ਨਾਮ ਤਾਂ ਅਨੇਕਾਂ ਜਪਦੇ ਹਨ, ਪਰ ਨਾਮ ਜਪ ਕੇ ਮਨ ਬਾਂਛਿਤ ਫਲ ਕੋਈ ਕੋਈ ਹੀ ਪ੍ਰਾਪਤ ਕਰਦਾ ਹੈ। ਕੀ ਕਾਰਨ ਹੈ ਕਿ ਹਰੇਕ ਨੂੰ ਨਾਮ ਜਪਣ ਦੇ ਜੋ ਗੁਰਬਾਣੀ ਵਿੱਚ ਮਹਾਤਮ ਹਨ, ਉਹ ਪ੍ਰਾਪਤ ਨਹੀਂ ਹੁੰਦੇ? ਸਾਡੀ ਅੱਜ ਦੀ ਵੀਡੀਓ ਦਾ ਮਜ਼ਮੂਨ ਹੈ ਉਹਨਾਂ ਕਰਮਾਂ ਅਤੇ ਦੋਖਾਂ ਤੇ ਵਿਚਾਰ ਕਰਨੀ ਜੋ ਸਾਡੇ ਨਾਮ ਸਿਮਰਨ ਵਾਲੇ ਕਰਮ ਵਿੱਚ ਰੁਕਾਵਟ ਬਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਨਾਮ ਸਿਮਰਨ ਕਰਨ ਦਾ ਉਪਦੇਸ਼ ਗੁਰਬਾਣੀ ਦਾ ਸਭ ਤੋਂ ਮੁੱਖ ਉਪਦੇਸ਼ ਹੈ। ਗੁਰਬਾਣੀ ਮੁਤਾਬਕ ਮਨੁੱਖਾ ਜਨਮ ਦਾ ਮੁੱਖ ਮਕਸਦ ਪ੍ਰਭੂ ਪ੍ਰਾਪਤੀ ਹੈ ਅਤੇ ਇਹ ਕਾਰਜਾਂ ਸਿਰ ਕਾਰਜ ਨਾਮ ਜਪ ਕੇ ਸਿੱਧ ਹੁੰਦਾ ਹੈ। ਜੈਸਾ ਕਿ ਸ੍ਰੀ ਰਹਿਰਾਸ ਸਾਹਿਬ ਵਿੱਚ ਪੰਚਮ ਪਾਤਸ਼ਾਹ ਦਾ ਹੁਕਮ ਹੈ, ਆਸਾ ਮਹੱਲਾ ਪੰਜਵਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੱਜ ਕੱਲ੍ਹ ਨਾਮ ਸਿਮਰਨ ਦੇ ਕਰਮਨ ਸਿਰ ਕਰਮ ਤੇ ਵੀ ਸ਼ੰਕੇ ਖੜੇ ਕੀਤੇ ਜਾ ਰਹੇ ਹਨ, ਜਿਨ੍ਹਾਂ ਦਾ ਸਮਾਧਾਨ ਅਸੀਂ ਹੋਰ ਵੀਡੀਓ ਵਿੱਚ ਕਰਾਂਗੇ, ਪਰ ਸਾਡੀ ਅੱਜ ਦੀ ਵੀਡੀਓ ਦਾ ਮਜ਼ਮੂਨ ਹੈ ਉਹਨਾਂ ਕਰਮਾਂ ਅਤੇ ਦੋਖਾਂ ਤੇ ਵਿਚਾਰ ਕਰਨੀ ਜੋ ਸਾਡੇ ਨਾਮ ਸਿਮਰਨ ਵਾਲੇ ਕਰਮ ਵਿੱਚ ਰੁਕਾਵਟ ਬਣਦੇ ਹਨ। ਨਾਮ ਤਾਂ ਅਨੇਕਾਂ ਜਪਦੇ ਹਨ, ਪਰ ਨਾਮ ਜਪ ਕੇ ਮਨ ਬਾਂਛਿਤ ਫਲ ਕੋਈ ਕੋਈ ਹੀ ਪ੍ਰਾਪਤ ਕਰਦਾ ਹੈ। ਕੀ ਕਾਰਨ ਹੈ ਕਿ ਹਰੇਕ ਨੂੰ ਨਾਮ ਜਪਣ ਦੇ ਜੋ ਗੁਰਬਾਣੀ ਵਿੱਚ ਮਹਾਤਮ ਹਨ, ਉਹ ਪ੍ਰਾਪਤ ਨਹੀਂ ਹੁੰਦੇ? ਇਸ ਦੇ ਅਨੇਕ ਕਾਰਨ ਹੋ ਸਕਦੇ ਹਨ। ਇਹ ਕੁਝ ਕਾਰਨ ਹਨ ਜਿਨ੍ਹਾਂ ਕਰਕੇ ਨਾਮ ਜਪਣ ਦਾ ਪੂਰਾ ਅਸਰ ਨਹੀਂ ਹੁੰਦਾ। ਸੱਚੇ ਗੁਰੂ ਤੋਂ ਬਿਨਾਂ ਨਾਮ ਜਪਣਾ। ਕੇਵਲ ਗੁਰੂ ਨਾਨਕ ਹੀ ਸੱਚੇ ਗੁਰੂ ਜੀ ਹਨ। ਉਹਨਾਂ ਦੀ ਥਾਂ ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਜਦੋਂ ਤੱਕ ਕੋਈ ਜਨ ਖੰਡੇ ਬਾਟੇ ਦੀ ਪਹੁਲ ਛਕ ਕੇ, ਭਾਵ ਅੰਮ੍ਰਿਤ ਛਕ ਕੇ, ਖਾਲਸਾ ਸਜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਨਾ ਧਾਰ ਲਵੇ, ਉਦੋਂ ਤੱਕ ਉਹ ਭਾਵੇਂ ਜਿੰਨਾ ਮਰਜ਼ੀ ਨਾਮ ਜਪ ਲਵੇ, ਉਸ ਨੂੰ ਕਦੇ ਨਾਮ ਦਾ ਗੁਰਮਤਿ ਅਨੁਸਾਰੀ ਅਸਰ ਪ੍ਰਾਪਤ ਨਹੀਂ ਹੋਵੇਗਾ। ਮਨਮੁਖ ਭਗਤ ਕਰੈ ਬਿਨ ਸਤਿਗੁਰ, ਵਿਣ ਸਤਿਗੁਰ ਭਗਤ ਨਾ ਹੋਈ RAM ਦੇ ਹੁਕਮ ਅਨੁਸਾਰ ਮਨਮੁਖ ਵਿਅਕਤੀ ਜੇ ਸਤਿਗੁਰੂ ਧਾਰਨ ਕੀਤੇ ਬਗੈਰ ਭਗਤੀ ਕਰੇ ਤਾਂ ਉਸ ਦੀ ਭਗਤੀ ਕੀਤੀ ਪ੍ਰਵਾਨ ਨਹੀਂ ਹੁੰਦੀ। ਸੰਨ 1708 ਤੋਂ ਬਾਅਦ ਸ੍ਰੀ ਗੁਰੂ ਨਾਨਕ ਦਸ਼ਮੇਸ਼ ਜੀ ਨੂੰ ਗੁਰੂ ਧਾਰਨ ਕਰਨ ਦਾ ਇੱਕੋ ਤਰੀਕਾ ਹੈ, ਪੰਜ ਪਿਆਰਿਆਂ ਪਾਸੋਂ ਅੰਮ੍ਰਿਤ ਛਕਣਾ। ਸੱਚੇ ਗੁਰੂ ਤੇ ਪੂਰਨ ਵਿਸ਼ਵਾਸ ਨਾ ਹੋਣਾ। ਜੇ Sikh ਨੂੰ ਆਪਣੇ ਗੁਰੂ ਤੇ ਵਿਸ਼ਵਾਸ ਨਾ ਹੋਵੇ ਅਤੇ ਉਹ ਨਕਲੀ ਸਾਧਾਂ ਦੇ ਡੇਰਿਆਂ ਤੇ ਰੁਲਦਾ ਫਿਰੇ ਅਤੇ ਸਾਰੇ ਪੀਰ ਮਨਾਉਣ ਦੀ ਕੋਸ਼ਿਸ਼ ਕਰੇ, ਤਾਂ ਉਹ ਕਦੇ ਗੁਰਮਤਿ ਨਾਮ ਦਾ ਰਸ ਪ੍ਰਾਪਤ ਨਹੀਂ ਕਰ ਸਕਦਾ।
ਜੇ ਸਿੱਖ ਦਾ ਸਿਰ ਦੁਆਰੇ ਦੁਆਰ ਤੇ ਝੁਕਦਾ ਫਿਰੇ ਤਾਂ ਅਜਿਹੇ ਸਿੱਖ ਨੂੰ ਗੁਰੂ ਜੀ ਦੀ ਖੁਸ਼ੀ ਨਹੀਂ ਮਿਲ ਸਕਦੀ। ਐਨ ਉਸੇ ਤਰ੍ਹਾਂ ਹੀ ਜਿਵੇਂ ਜੇ ਕੋਈ ਇਸਤਰੀ ਆਪਣੇ ਪਤੀ ਤੋਂ ਇਲਾਵਾ ਹੋਰ ਬੰਦਿਆਂ ਵੱਲ ਵੀ ਝਾਕ ਰੱਖੇ ਤਾਂ ਉਸ ਦਾ ਪਤੀ ਕਦੇ ਉਸ ਨੂੰ ਪਸੰਦ ਨਹੀਂ ਕਰ ਸਕਦਾ। ਸੋ ਹੋਰ ਦੇਵੀ ਦੇਵਤੇ ਜਾਂ ਪੀਰ ਪੈਗੰਬਰ ਜਾਂ ਆਨਮਤੀ ਗੁਰੂਆਂ ਤੇ ਟੇਕ ਰੱਖਣੀ ਘੋਰ ਮਨਮਤ ਹੈ। ਕੇਵਲ ਸ੍ਰੀ ਗੁਰੂ ਨਾਨਕ ਦੇਵ ਜੀ ਸਹਿਤ 10 ਗੁਰੂ ਸਾਹਿਬਾਨ ਤੇ ਓਟ ਰੱਖੇ ਤਾਂ ਹੀ ਨਾਮ ਦਾ ਰਸ ਆ ਸਕਦਾ ਹੈ, ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਨਾਮ ਤੇ ਵਿਸ਼ਵਾਸ ਨਾ ਹੋਣਾ। ਸਿੱਖ ਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਖਾਲਸੇ ਦੇ ਚੌ ਅੱਖਰੇ ਨਾਮ ਗੁਰਮੰਤਰ ਦੇ ਅਨਦਿਨ ਜਾਪ ਨਾਲ ਉਸ ਦਾ ਕਲਿਆਣ ਹੋ ਜਾਣਾ ਹੈ। ਪਰ ਜੇ ਉਸ ਨੂੰ ਵਿਸ਼ਵਾਸ ਹੀ ਨਾ ਹੋਵੇ ਕਿ ਇਸ ਇਲਾਹੀ ਲਫ਼ਜ਼ ਦੇ ਲਗਾਤਾਰ ਵਿਧੀ ਪੂਰਵਕ ਪਿਆਰ ਅਤੇ ਧਿਆਨ ਨਾਲ ਜਾਪ ਕਰਨ ਨਾਲ ਉਸ ਦੇ ਸਰਬ ਕਲਿਆਣ ਹੋ ਜਾਣੇ ਹਨ, ਤਾਂ ਨਾਮ ਸਿਮਰਨ ਫਲੀਭੂਤ ਨਹੀਂ ਹੋ ਸਕਦਾ। ਸੋ ਸਾਧਕ ਵਾਸਤੇ ਜ਼ਰੂਰੀ ਹੈ ਕਿ ਉਹ ਗੁਰਮਤਿ ਨਾਮ ਤੇ ਪੂਰਨ ਭਰੋਸਾ ਰੱਖੇ। ਨਾਮ ਘੱਟ ਜਪਣਾ ਜਾਂ ਕਦੇ-ਕਦੇ ਜਪਣਾ। ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨਾ ਪਾਵੈ ਕਹਿਤੋ ਪਹੁਤਾ ਦੇ ਹੁਕਮ ਅਨੁਸਾਰ ਜੇ ਕੋਈ ਨਾਮ ਤਾਂ ਤਨਿਕ ਮਾਤਰ ਹੀ ਜਪੇ, ਪਰ ਆਸ ਕਰੇ ਕਿ ਉਸ ਦੇ ਜਨਮਾਂ ਜਨਮਾਂ ਦੇ ਅਰਬਾਂ ਖਰਬਾਂ ਕਰਮ ਨਾਸ ਹੋ ਜਾਣ ਅਤੇ ਉਸ ਨੂੰ ਪ੍ਰਭੂ ਪ੍ਰਾਪਤੀ ਹੋ ਜਾਵੇ, ਤਾਂ ਇਹ ਜਾਇਜ਼ ਗੱਲ ਨਹੀਂ ਹੈ। ਗੁਰੂ ਜੀ ਦਾ ਹੁਕਮ ਹੈ ਕਿ ਅਨਦਿਨ ਨਾਮ ਜਪਣਾ ਹੈ ਅਤੇ ਉੱਠਦੇ ਬੈਠਦੇ ਨਾਮ ਜਪੀ ਹੀ ਜਾਣਾ ਹੈ। ਕੰਮ ਕਰਦੇ ਹੋਏ ਵੀ ਅਤੇ ਆਰਾਮ ਕਰਦੇ ਹੋਏ ਵੀ ਬਸ ਨਾਮ ਜਪੀ ਜਾਣਾ ਹੈ। ਇੱਦਾਂ ਕਰਨ ਨਾਲ ਜ਼ਰੂਰ ਹੀ ਨਾਮ ਬਹੁਤ ਜਲਦੀ ਫਲੀਭੂਤ ਹੋ ਜਾਂਦਾ ਹੈ। ਨਾਮ ਤੋਂ ਬਿਨਾਂ ਹੋਰ ਮੰਤਰਾਂ ਤੇ ਸ਼ਰਧਾ ਰੱਖਣੀ। ਸਾਧਕ ਵਾਸਤੇ ਲਾਜ਼ਮੀ ਹੈ ਕਿ ਉਹ ਨਾਮ ਅਤੇ ਗੁਰਬਾਣੀ ਤੋਂ ਬਿਨਾਂ ਹੋਰ ਕਿਸੇ ਮੰਤਰ ਦਾ ਜਾਪ ਨਾ ਕਰੇ ਅਤੇ ਨਾ ਹੀ ਕਿਸੇ ਹੋਰ ਮੰਤਰ ਤੇ ਸ਼ਰਧਾ ਰੱਖੇ। ਦੋ ਬੇੜੀਆਂ ਤੇ ਪੈਰ ਰੱਖਣ ਵਾਲਾ ਕਦੇ ਪਾਰ ਨਹੀਂ ਲੰਘ ਸਕਦਾ। ਸੋ ਇੱਕ ਗੁਰਮਤਿ ਨਾਮ ਤੇ ਅਤੇ ਕੇਵਲ ਗੁਰਮਤਿ ਨਾਮ ਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ। ਇਸ ਬਾਰੇ ਗੁਰਬਾਣੀ ਦਾ ਇਹ ਹੁਕਮ ਯਾਦ ਰੱਖੇ ਕਿ ਗੁਰਮਤਿ ਨਾਮ ਸਲਾਹੀਐ, ਦੂਜਾ ਅਵਰ ਨਾ ਕੋਏ। ਗੁਰਮਤਿ ਨਾਮ ਤੋਂ ਬਿਨਾਂ ਹੋਰ ਕੋਈ ਨਾਮ ਕਦੇ ਨਹੀਂ ਜਪਣਾ ਚਾਹੀਦਾ। ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕਰਨਾ। ਜੇ ਇੱਕ ਪਾਸੇ ਸਾਧਕ ਨਾਮ ਜਪੀ ਜਾਵੇ ਅਤੇ ਦੂਜੇ ਪਾਸੇ ਗੁਰਮਤਿ ਦੇ ਉਲਟ ਕੰਮ ਵੀ ਕਰੀ ਜਾਵੇ ਤਾਂ ਉਸ ਦਾ ਨਾਮ ਜਪਣਾ ਪਖੰਡ ਰੂਪ ਹੋ ਜਾਂਦਾ ਹੈ। ਜੇ ਸਿੱਖ ਨਾਮ ਵੀ ਜਪੇ ਅਤੇ ਝੂਠ, ਠੱਗੀ, ਚੋਰੀ, ਹੇਰਾਫੇਰੀ ਜਾਂ ਹੋਰ ਇੱਦਾਂ ਦੇ 420 ਵਾਲੇ ਕੰਮ ਕਰੇ ਤਾਂ ਤੁਸੀਂ ਆਪ ਹੀ ਸੋਚ ਲਓ ਕਿ ਉਸ ਨੂੰ ਕਾਮਯਾਬੀ ਕਿਵੇਂ ਮਿਲ ਸਕਦੀ ਹੈ। ਸੋ ਜੇ ਨਾਮ ਸਿਮਰਨ ਦਾ ਰਸ ਲੈਣਾ ਹੈ ਤਾਂ ਸਾਧਕ ਨੂੰ ਗੁਰਮਤਿ ਵਿਰੋਧੀ ਮਾੜੇ ਕੰਮ ਛੱਡਣੇ ਪੈਣੇ ਹਨ।
ਗੁਰੂ ਦਸ਼ਮੇਸ਼ ਪਿਤਾ ਜੀ ਦੀ ਦਸੀ ਖਾਲਸਾਈ ਰਹਿਤ ਵਿੱਚ ਢਿੱਲ ਕਰਨੀ। ਨਾਮ ਜਪਣ ਦੀ ਆਰੰਭਤਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਤੋਂ ਹੁੰਦੀ ਹੈ। ਜੇ Sikh ਅੰਮ੍ਰਿਤ ਛਕ ਕੇ ਪੰਜਾਂ ਵੱਲੋਂ ਦ੍ਰਿੜਾਈ ਗਈ ਖਾਲਸੇ ਦੀ ਰਹਿਤ ਵਿੱਚ ਢਿੱਲ ਕਰੇ ਤਾਂ ਉਸ ਦਾ ਨਾਮ ਜਪਿਆ ਅਸਰਦਾਇਕ ਨਹੀਂ ਹੋ ਸਕਦਾ। ਖਾਲਸੇ ਦੀ ਰਹਿਤ ਧਾਰਨ ਕਰਨ ਤੋਂ ਬਿਨਾਂ ਕਦੇ ਵੀ ਕਾਮਯਾਬੀ ਨਹੀਂ ਮਿਲ ਸਕਦੀ। ਜਿਵੇਂ ਭਾਂਡੇ ਬਗੈਰ ਦੁੱਧ ਚੋ ਕੇ ਨਹੀਂ ਲਿਆਇਆ ਜਾ ਸਕਦਾ, ਉਸੇ ਤਰ੍ਹਾਂ ਹੀ ਰਹਿਤ ਰੂਪੀ ਭਾਂਡੇ ਬਗੈਰ ਨਾਮ ਦਾ ਲਾਹਾ ਸਾਂਭਿਆ ਨਹੀਂ ਜਾ ਸਕਦਾ। ਗੁਰਮੁਖਾਂ ਦੀ ਨਿੰਦਿਆ ਕਰਨੀ। ਜੇ ਕੋਈ ਵਿਅਕਤੀ ਨਾਮ ਜਪਣ ਵਾਲੇ ਗੁਰਮੁਖਾਂ ਦੀ ਨਿੰਦਿਆ ਕਰੇ ਅਤੇ ਇਹ ਵੀ ਆਸ ਰੱਖੇ ਕਿ ਉਸ ਦਾ ਨਾਮ ਸਿਮਰਨ ਫਲੀਭੂਤ ਹੋਵੇ, ਤਾਂ ਇਹ ਰੇਗਿਸਤਾਨ ਵਿੱਚੋਂ ਪਾਣੀ ਲੱਭਣ ਵਾਲੀ ਗੱਲ ਹੈ। ਗੁਰਮੁਖ ਭਗਤ ਜਨ ਗੁਰੂ ਕਰਤਾਰ ਨੂੰ ਅਤਿ ਪਿਆਰੇ ਹੁੰਦੇ ਹਨ। ਜੇ ਕੋਈ ਉਹਨਾਂ ਦੀ ਨਿੰਦਿਆ ਕਰੇ ਤਾਂ ਗੁਰੂ ਜੀ ਕਿਵੇਂ ਖੁਸ਼ ਹੋ ਸਕਦੇ ਹਨ? ਸੋ ਹਰ ਹਾਲਤ ਵਿੱਚ ਗੁਰਮੁਖਾਂ ਦੀ ਨਿੰਦਿਆ ਤੋਂ ਬਚਣਾ ਲਾਜ਼ਮੀ ਹੈ। ਹੋ ਸਕਦਾ ਹੈ ਕਿ ਸਾਡੇ ਕਈ ਵਿਚਾਰ ਹੋਰ ਗੁਰਮੁਖਾਂ ਨਾਲ ਨਾ ਮਿਲਦੇ ਹੋਣ, ਪਰ ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਦੀ ਨਿੰਦਿਆ ਕਰੀਏ। ਉਹਨਾਂ ਦੇ ਨਾਮ ਜਪਣ ਦੇ ਕਰਮ ਅੱਗੇ ਸਦਾ ਹੀ ਸੀਸ ਝੁਕਾਉਣਾ ਚਾਹੀਦਾ ਹੈ। ਨਾਮ ਜਪਦੇ ਧਿਆਨ ਨਾ ਲਾਉਣਾ। ਨਾਮ ਜਪਦੇ ਹੋਏ ਨਾਮ ਤੋਂ ਬਿਨਾਂ ਹੋਰ ਫੁਰਨੇ ਸੋਚੀ ਜਾਣੇ ਮੂਰਖਤਾ ਹੈ। ਜਦੋਂ ਨਾਮ ਜਪਣ ਬੈਠੀਏ, ਉਸ ਵੇਲੇ ਕੇਵਲ ਤੇ ਕੇਵਲ ਨਾਮ ਵਿੱਚ ਹੀ ਧਿਆਨ ਰੱਖਣਾ ਚਾਹੀਦਾ ਹੈ। ਨਾਮ ਅਭਿਆਸ ਦਾ ਅਸਰ ਉਦੋਂ ਹੁੰਦਾ ਹੈ ਜਦੋਂ ਨਾ ਕੇਵਲ ਰਸਨਾ ਨਾਮ ਜਪਦੀ ਹੋਵੇ, ਬਲਕਿ ਮਨ ਵੀ ਜਪ ਰਿਹਾ ਹੋਵੇ ਅਤੇ ਮਨ ਵਿੱਚ ਅਕਾਲ ਪੁਰਖ ਲਈ ਪ੍ਰੇਮ ਹੋਵੇ। ਸੋ ਨਾਮ ਜਪਦੇ ਹੋਏ ਸੰਸਾਰੀ ਫੁਰਨੇ ਸੋਚਣੇ ਜਾਂ ਫਿਕਰ ਚਿੰਤਾ ਕਰਨੀ ਬਿਲਕੁਲ ਮਨ੍ਹਾ ਹੈ। ਗੁਰਬਾਣੀ ਦਾ ਹੁਕਮ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਮਨ ਮਰਜ਼ੀ ਦੀਆਂ ਜੁਗਤੀਆਂ ਮੁਤਾਬਕ ਨਾਮ ਜਪਣਾ। ਹੋਰ ਧਰਮਾਂ ਵਾਲਿਆਂ ਮਗਰ ਲੱਗ ਕੇ ਜਾਂ ਕਿਸੇ ਤੋਂ ਮੁਤਾਸਰ ਹੋ ਕੇ ਗੁਰਮਤਿ ਵਿਧੀ ਨੂੰ ਛੱਡ ਕੇ ਹੋਰ ਵਿਧੀਆਂ ਮੁਤਾਬਕ ਨਾਮ ਜਪਣ ਕਰਕੇ ਕਦੇ ਵੀ ਕਾਮਯਾਬੀ ਨਹੀਂ ਮਿਲ ਸਕਦੀ। ਕਾਮਯਾਬੀ ਕੇਵਲ ਉਦੋਂ ਮਿਲਦੀ ਹੈ ਜਦੋਂ ਆਪਣੇ ਮਨ ਦੀ ਅਤੇ ਆਨ ਮਤੀਆਂ ਦੀਆਂ ਜੁਗਤੀਆਂ ਛੱਡ ਕੇ ਕੇਵਲ ਗੁਰਮਤਿ ਅਨੁਸਾਰ ਨਾਮ ਜਪਿਆ ਜਾਵੇ। ਮਾੜਾ ਭੋਜਨ ਛਕਣਾ। ਭੋਜਨ ਦਾ ਸਾਡੇ ਮਨ ਤੇ ਬਹੁਤ ਅਸਰ ਹੁੰਦਾ ਹੈ। ਕੇਵਲ ਗੁਰਸਿੱਖਾਂ ਦਾ ਤਿਆਰ ਕੀਤਾ ਹੋਇਆ ਭੋਜਨ, ਜੋ ਨਾਮ ਬਾਣੀ ਵਿੱਚ ਲੱਗ ਕੇ ਤਿਆਰ ਕੀਤਾ ਹੋਵੇ, ਛਕਣਾ ਚਾਹੀਦਾ ਹੈ। ਗੈਰ ਸਿੱਖਾਂ, ਕੁੜੀ ਮਾਰਾਂ ਜਾਂ ਹੋਰ ਭਗਤੀ ਵਿਹੂਣੇ ਲੋਕਾਂ ਦੇ ਹੱਥ ਦਾ ਭੋਜਨ ਛਕਣ ਕਾਰਨ ਅਵਲ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਹੀ ਨਹੀਂ ਹੁੰਦਾ ਅਤੇ ਜੇ ਕੋਈ ਉੱਠ ਵੀ ਜਾਵੇ ਤਾਂ ਉਸ ਦਾ ਮਨ ਨਹੀਂ ਟਿਕ ਸਕਦਾ। ਸੋ ਭੋਜਨ ਜ਼ਰੂਰ ਹੀ ਗੁਰਮਤਿ ਅਨੁਸਾਰੀ ਛਕਣਾ ਚਾਹੀਦਾ ਹੈ।
ਫਿਲਮਾਂ ਗਾਣਿਆਂ ਵਿੱਚ ਮਨ ਲਾਉਣਾ। ਜੋ Sikh ਇਸ਼ਕੀਆਂ ਫਿਲਮਾਂ ਦੇਖਣੀਆਂ ਅਤੇ ਗਾਣੇ ਸੁਣਨੇ ਬੰਦ ਨਹੀਂ ਕਰਦੇ, ਉਹ ਕਦੇ ਨਾਮ ਅਭਿਆਸ ਵਾਲੇ ਸੱਚੇ ਸੁੱਚੇ ਕਰਮ ਵਿੱਚ ਨਹੀਂ ਲੱਗ ਸਕਦੇ। ਜੋ Sikh ਨਾਮ ਜਪਣ ਦਾ ਸਾਰਥਕ ਨਤੀਜਾ ਦੇਖਣਾ ਚਾਹੁੰਦੇ ਹਨ, ਤਾਂ ਉਹਨਾਂ ਲਈ ਲਾਜ਼ਮੀ ਹੈ ਕਿ ਉਹ ਫਿਲਮਾਂ ਗਾਣੇ ਛੱਡ ਕੇ ਸਾਰਾ ਸਮਾਂ ਨਾਮ ਅਤੇ ਭਜਨ ਬੰਦਗੀ ਵਿੱਚ ਲਾਉਣ। ਜੇ ਸਮਾਂ ਹੋਰ ਹੋਵੇ ਤਾਂ ਗੁਰਮੁਖਾਂ ਦੀਆਂ ਪੁਸਤਕਾਂ ਪੜ੍ਹੇ, ਪਰ ਘਟੀਆ ਮਾਇਆਵੀ ਮਨੋਰੰਜਨਾਂ ਵਿੱਚ ਨਾ ਪਵੇ। ਕਾਮ ਦੇ ਦਾਸ ਬਣਨਾ। ਨਾਮ ਸਿਮਰਨ ਦੀਆਂ ਆਰੰਭਕ ਅਵਸਥਾ ਵਾਲੇ ਗੁਰਸਿੱਖ ਭਾਵੇਂ ਪਰਾਈ ਇਸਤਰੀ ਨਾਲ ਸੰਗ ਕਰਨ ਵਾਲੀ ਗਲਤੀ ਤਾਂ ਨਹੀਂ ਕਰਦੇ, ਪਰ ਪਰਾਈ ਇਸਤਰੀ ਦਾ ਰੂਪ ਦੇਖਣ ਵਾਲੇ ਗੁਨਾਹ ਤੋਂ ਅਤੇ ਮਨ ਵਿੱਚ ਕਾਮ ਦੇ ਫੁਰਨਿਆਂ ਤੋਂ ਉਹ ਬਚ ਕੇ ਨਹੀਂ ਰਹਿੰਦੇ। ਕਾਮ ਦੇ ਫੁਰਨੇ ਤੋਂ ਵੀ ਬਚ ਕੇ ਰਹਿਣਾ ਅਤਿ ਜ਼ਰੂਰੀ ਹੈ ਜੇ ਨਾਮ ਸਿਮਰਨ ਵਿੱਚ ਕਾਮਯਾਬੀ ਹਾਸਲ ਕਰਨ ਦੀ ਇੱਛਾ ਹੈ। ਗੁਰੂ ਜੀ ਨੇ ਜੱਤ ਧਾਰਨ ਕਰਨ ਦਾ ਉਪਦੇਸ਼ ਗੁਰਬਾਣੀ ਵਿੱਚ ਬਹੁਤ ਵਾਰੀ ਦਿੱਤਾ ਹੈ। ਕ੍ਰੋਧ ਦੀ ਗੁਲਾਮੀ ਕਰਨੀ। ਨਾਮ ਅਭਿਆਸੀ ਨੂੰ ਕ੍ਰੋਧ ਤੋਂ ਬਚਣਾ ਬਹੁਤ ਜ਼ਰੂਰੀ ਹੈ। ਕ੍ਰੋਧ ਵਸ ਪੈਣ ਨਾਲ ਨਾਮ ਸਿਮਰਨ ਦੀ ਬਹੁਤ ਕਮਾਈ ਬਰਬਾਦ ਹੋ ਜਾਂਦੀ ਹੈ। ਕ੍ਰੋਧ ਕਰਕੇ ਹੋਰਨਾਂ ਦਾ ਦਿਲ ਦੁਖਦਾ ਹੈ, ਜਿਸ ਕਾਰਨ ਨਾਮ ਅਭਿਆਸ ਵਿੱਚ ਵਿਘਨ ਪੈਂਦਾ ਹੈ। ਸੋ ਕ੍ਰੋਧ ਤੋਂ ਬਚਣਾ ਬਹੁਤ ਜ਼ਰੂਰੀ ਹੈ। Sikh ਨੂੰ ਚਾਹੀਦਾ ਹੈ ਕਿ ਸਦਾ ਮਨ ਦੀ ਸ਼ਾਂਤੀ ਬਣਾਈ ਰੱਖੇ ਅਤੇ ਖਿਮਾ ਦਾ ਗੁਣ ਧਾਰਨ ਕਰੇ। ਲੋਭ ਮੋਹ ਵਿੱਚ ਫਸੇ ਹੋਣਾ। ਜੋ ਗੁਰਸਿੱਖ ਸੰਸਾਰੀ ਚੀਜ਼ਾਂ ਦਾ ਲੋਭ ਨਹੀਂ ਛੱਡਦਾ ਅਤੇ ਸਕੇ ਸੰਬੰਧੀਆਂ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਉਸ ਤੇ ਨਾਮ ਦਾ ਰੰਗ ਕਿਵੇਂ ਚੜ੍ਹ ਸਕਦਾ ਹੈ? Sikh ਉਹ ਹੈ ਜੋ ਸੰਸਾਰੀ ਵਸਤੂਆਂ ਦਾ ਬਿਲਕੁਲ ਹੀ ਲੋਭ ਨਾ ਕਰੇ ਅਤੇ ਮੋਹ ਤੋਂ ਬਚ ਕੇ ਰਹੇ। ਸੋ ਲੋਭ ਮੋਹ ਤੋਂ ਬਚ ਕੇ ਨਾਮ ਜਪਣਾ ਚਾਹੀਦਾ ਹੈ ਤਾਂ ਜੋ ਕਾਮਯਾਬੀ ਮਿਲ ਸਕੇ। ਹੰਕਾਰ ਕਰਨਾ। ਹੰਕਾਰੀ ਬੰਦਾ ਜਿੰਨਾ ਮਰਜ਼ੀ ਨਾਮ ਜਪ ਲਵੇ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। Sikh ਨੂੰ ਚਾਹੀਦਾ ਹੈ ਕਿ ਉਹ ਆਪਣੀ ਸਫਲਤਾ ਦਾ ਸਿਹਰਾ ਸਦਾ ਗੁਰੂ ਜੀ ਨੂੰ ਦੇਵੇ ਅਤੇ ਆਪਣੀ ਕਮਾਈ ਦਾ ਹੰਕਾਰ ਨਾ ਕਰੇ, ਤਾਂ ਹੀ ਨਾਮ ਜਪਣ ਦਾ ਫਲ ਪ੍ਰਾਪਤ ਹੋ ਸਕਦਾ ਹੈ। ਜੋ ਥੋੜ੍ਹੀ ਜਿਹੀ ਨਾਮ ਦੀ ਕਮਾਈ ਕਰਕੇ ਆਪਣੇ ਆਪ ਨੂੰ ਕੁਝ ਸਮਝਣ ਲੱਗ ਜਾਂਦੇ ਹਨ, ਉਹਨਾਂ ਦੀ ਤਰੱਕੀ ਰੁਕ ਜਾਂਦੀ ਹੈ ਅਤੇ ਜੇ ਹੰਕਾਰ ਰੋਗ ਦਾ ਇਲਾਜ ਨਾ ਕੀਤਾ ਜਾਵੇ ਤਾਂ ਕਈ ਵਾਰੀ ਉਹ ਮੁੱਧੇ ਮੂੰਹ ਅਜਿਹਾ ਡਿੱਗਦੇ ਹਨ ਕਿ ਫਿਰ ਸਾਰੀ ਉਮਰ ਉਹਨਾਂ ਤੋਂ ਉੱਠ ਨਹੀਂ ਹੁੰਦਾ। ਕੁਸੰਗਤ ਕਰਨੀ। ਜੈਸੀ ਸੰਗਤ ਵੈਸੀ ਰੰਗਤ ਦੇ ਅਖਾਣ ਅਨੁਸਾਰ ਜੇ Sikh ਦੁਰਜਨਾਂ ਅਤੇ ਮਾੜੇ ਅਨਸਰਾਂ ਦੀ ਸੰਗਤ ਕਰਦਾ ਹੈ ਤਾਂ ਉਹ ਅਤ ਨਿਰਮਲ ਨਾਮ ਸਿਮਰਨ ਦੇ ਕਰਮ ਵਿੱਚ ਪ੍ਰਵਿਰਤ ਨਹੀਂ ਹੋ ਸਕਦਾ। ਸੋ ਗੁਰਮੁਖਾਂ ਭਗਤਾਂ ਦੀ ਸੰਗਤ ਕਰਨੀ ਚਾਹੀਦੀ ਹੈ ਅਤੇ ਦੁਰਜਨਾਂ ਸਾਕਤਾਂ ਦੀ ਸੰਗਤ ਦਾ ਤਿਆਗ ਕਰਨਾ ਚਾਹੀਦਾ ਹੈ। ਹੱਕ ਹਲਾਲ ਦੀ ਕਮਾਈ ਨਾ ਕਰਨਾ। ਜੋ Sikh ਹੱਕ ਹਲਾਲ ਦੀ ਕਮਾਈ ਨਹੀਂ ਕਰਦੇ, ਉਹ ਨਾਮ ਸਿਮਰਨ ਵੀ ਨਹੀਂ ਕਰ ਸਕਦੇ। ਹੇਰਾ ਫੇਰੀਆਂ ਵਾਲੀ ਕਾਲੀ ਕਮਾਈ ਕਰਨ ਨਾਲ ਹਿਰਦੇ ਵਿੱਚ ਮਾੜੇ ਫੁਰਨੇ ਅਤੇ ਮਾੜੇ ਕਰਮ ਕਰਨ ਦੀ ਰੁਚੀ ਆਉਂਦੀ ਹੈ। ਸੋ ਹੱਕ ਹਲਾਲ ਦੀ ਕਮਾਈ ਕਰਨੀ ਲਾਜ਼ਮੀ ਹੈ ਜੇ ਨਾਮ ਸਿਮਰਨ ਦੇ ਫਲ ਪ੍ਰਾਪਤ ਕਰਨੇ ਹਨ। ਗੁਰੂ ਜੀ ਕਿਰਪਾ ਕਰਨ ਕਿ ਆਪਾਂ ਸਹੀ ਅਰਥਾਂ ਵਿੱਚ ਨਾਮ ਦੇ ਰਸਤੇ ਵਿੱਚ ਆਉਣ ਵਾਲੀਆਂ ਇਹਨਾਂ ਰੁਕਾਵਟਾਂ ਨੂੰ ਹਟਾ ਕੇ ਨਾਮ ਜਪੀਏ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।